ਤੇ ਜਦੋਂ ਤੁਹਾਡਾ ਡਾਕਟਰ Semen Straw ਕੱਢ ਕੇ ਪਾਣੀ ਦੇ ਵਿੱਚ ਸਿੱਟਦਾ ਗਾ, ਆਪਾਂ 30 ਸਕਿੰਟ ਇਸ ਸਟਰਾ ਨੂੰ ਪਾਣੀ ਦੇ ਵਿੱਚ ਰੱਖਣਾ ਹੁੰਦਾ ਤੇ 30 ਸਕਿੰਟਾਂ ਦੇ ਵਿੱਚ ਵਿੱਚ ਆਪਾਂ ਇਹ ਸਾਰਾ ਪ੍ਰੋਸੈਸ ਕਰਕੇ ਇਹ ਜਾਣਕਾਰੀ ਹਾਸਲ ਕਰ ਸਕਦੇ ਹਾਂ ਵੀ ਇਹ ਆਪਾਂ ਜਿਹੜਾ ਟੀਕਾ ਭਰਾਉਣ ਲੱਗੇ ਹਾਂ ਅਸਲੀ ਆ ਜਾਂ ਨਕਲੀ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਆਪਣੇ YouTube channel ਅਤੇ Facebook page Punjab dairy farming ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਕਿਵੇਂ ਇੱਕ ਆਮ ਪਸ਼ੂ ਪਾਲਕ ਵੀਰ ਆਪਣੇ ਘਰ ਵਿੱਚ ਬੈਠ ਕੇ ਅਸਲੀ ਅਤੇ ਨਕਲੀ ਸੀਮਨ ਦੀ ਪਹਿਚਾਣ ਕਰ ਸਕਦਾ, ਕਿਉਂਕਿ ਅੱਜ ਇੱਕ ਅਜਿਹਾ ਟਾਈਮ ਆ ਜਿਹਦੇ ਵਿੱਚ ਮਾੜੇ ਤੋਂ ਮਾੜਾ ਜ਼ਿਮੀਂਦਾਰ ਵੀ ਆਪਣੇ ਪਸ਼ੂ ਦੇ ਲਈ ਚੰਗੇ ਸੀਮਨ ਦੇ ਖਾਤਰ ਪੈਸੇ ਖਰਚ ਕਰਨ ਦੇ ਲਈ ਤਿਆਰ ਬਰ ਤਿਆਰ ਬੈਠਾ ਗਾ, ਪਰ ਉਹਨੂੰ ਇੱਕ ਡਰ ਬਹੁਤ ਸਤਾਉਂਦਾ ਰਹਿੰਦਾ ਗਾ ਕਿ ਜਿਹੜਾ ਟੀਕਾ ਮੈਂ ਆਪਣੇ ਪਸ਼ੂ ਨੂੰ ਭਰਾਉਣ ਜਾ ਰਿਹਾ ਗਾ ਜਾਂ ਫਿਰ ਜਿਹੜਾ ਟੀਕਾ ਮੈਂ ਆਪਣੇ ਪਸ਼ੂ ਨੂੰ ਭਰਾ ਚੁੱਕਿਆ ਗਾ, ਉਹ ਟੀਕਾ ਕਿਤੇ ਨਕਲੀ ਨਾ ਨਿਕਲ ਜੇ। ਮੈਂ ਪਿਛਲੇ ਕੁਝ ਸਾਲਾਂ ਤੋਂ ਦੇਖ ਰਿਹਾ ਕਿ ਮੈਨੂੰ WhatsApp, Facebook ਜਾਂ Instagram ਦੇ ਜ਼ਰੀਏ ਬਹੁਤ ਸਾਰੇ ਕਿਸਾਨ ਭਰਾ ਆਪਣੇ ਪਸ਼ੂ ਨੂੰ ਟੀਕਾ ਭਰਾਉਣ ਤੋਂ ਬਾਅਦ ਜਿਹੜਾ ਉਹਦਾ Semen Straw ਹੁੰਦਾ ਗਾ, ਉਹਦੀਆਂ ਫੋਟੋਆਂ ਭੇਜ ਕੇ ਇੱਕ ਸਵਾਲ ਪੁੱਛਦੇ ਆ ਕਿ ਬਾਈ ਜੀ, ਆਹ ਸਟਰਾ ਦੇਖ ਕੇ ਦੱਸਿਓ, ਅਸੀਂ ਟੀਕਾ ਭਰਾਇਆ ਸੀਗਾ, ਇਹ ਅਸਲੀ ਆ ਜਾਂ ਫਿਰ ਨਕਲੀ ਆ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਇੱਕ ਮੈਂ ਸੰਪੂਰਨ ਜਾਣਕਾਰੀ ਵਾਲੀ ਵੀਡੀਓ ਬਣਾਉਣ ਜਾ ਰਿਹਾ ਗਾ, ਜਿਹਨੂੰ ਦੇਖਣ ਤੋਂ ਬਾਅਦ ਤੁਹਾਨੂੰ ਪਸ਼ੂ ਦੇ ਟੀਕਾ ਭਰਾਉਣ ਤੋਂ ਪਹਿਲਾਂ ਹੀ ਇਹ ਪਤਾ ਲੱਗ ਜੂਗਾ ਵੀ ਜਿਹੜਾ ਟੀਕਾ ਆਪਾਂ ਭਰਾਉਣ ਜਾ ਰਹੇ ਹਾਂ ਇਹ ਅਸਲੀ ਆ ਜਾਂ ਫਿਰ ਨਕਲੀ ਆ। ਤੇ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਛੋਟੀ ਜਿਹੀ ਬੇਨਤੀ ਆ ਕਿ ਜੇਕਰ ਤੁਸੀਂ ਆਪਣੀ ਵੀਡੀਓ ਨੂੰ YouTube 'ਤੇ ਦੇਖ ਰਹੇ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਾ ਘੰਟੀ ਵਾਲਾ ਬਟਨ ਔਨ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ। ਵੀਡੀਓ ਦੇਖਣ ਤੋਂ ਬਾਅਦ ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ, ਜਿਹਦੇ ਨਾਲ ਸਾਡਾ ਹੌਸਲਾ ਵੱਧਦਾ ਗਾ। ਤੁਹਾਡਾ ਪੈਸਾ ਕੋਈ ਨਹੀਂ ਲੱਗਣਾ ਇਹਦੇ ਵਿੱਚ। ਤੇ ਜਿਹੜੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ 'ਤੇ ਦੇਖਣਗੇ, ਆਪਣੇ ਪੇਜ ਨੂੰ ਲਾਈਕ ਕਰ ਲਿਓ ਤੇ ਵੀਡੀਓ ਨੂੰ ਸਾਰੇ ਗਰੁੱਪਾਂ ਦੇ ਵਿੱਚ, ਫੇਸਬੁੱਕ ਵਾਲੇ ਤੇ WhatsApp ਵਾਲਿਆਂ ਦੇ ਵਿੱਚ ਸ਼ੇਅਰ ਕਰ ਦਿਓ, ਤਾਂ ਕਿ ਹਰੇਕ ਕਿਸਾਨ ਭਰਾ ਦੇ ਕੋਲੇ ਅਸਲੀ ਅਤੇ ਨਕਲੀ ਸੀਮਨ ਦੀ ਪਹਿਚਾਣ ਦੀ ਜਾਣਕਾਰੀ ਪਹੁੰਚਦੀ ਹੋ ਜੇ। ਤੇ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਆਪਾਂ। ਇੱਕ ਅਸਲੀ ਸੀਮਨ ਦੀ ਪਹਿਚਾਣ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਇਹ ਦੇਖਣਾ ਗਾ ਵੀ ਜਿਹੜਾ ਟੀਕਾ ਆਪਣੇ ਡਾਕਟਰ ਨੇ ਸਿਲੰਡਰ ਦੇ ਵਿੱਚੋਂ ਕੱਢ ਕੇ ਪਾਣੀ ਦੇ ਵਿੱਚ ਸੁੱਟਿਆ ਗਾ, ਕੀ ਇਹ ਉਸੇ ਬੁੱਲ ਦਾ ਹੀ ਆ ਜਿਹੜੇ ਬੁੱਲ ਦੀ ਆਪਾਂ ਡਿਮਾਂਡ ਕੀਤੀ ਸੀਗੀ। ਸਭ ਤੋਂ ਪਹਿਲਾਂ ਤਾਂ ਤੁਸੀਂ Semen Straw ਜਦੋਂ ਪਾਣੀ ਦੇ ਵਿੱਚ ਡਿੱਗਿਆ ਹੋਇਆ, ਉਹਦੇ ਉੱਪਰ ਤੁਸੀਂ ਦੇਖਣਾ ਗਾ, ਬੁੱਲ ਦਾ ਨਾਂ ਦੇਖਣਾ ਗਾ ਅਤੇ ਉਹਦੇ ਨਾਲ ਜਿਹੜੀ ਕੰਪਨੀ Semen Straw ਨੂੰ ਬਣਾ ਰਹੀ ਆ ਉਹ ਦੇਖਣਾ ਵੀ ਉਹ ਸਾਰਾ ਕੁਛ ਉਹਦੇ ਉੱਪਰ ਮੈਂਸ਼ਨ ਹੈਗਾ ਜਾਂ ਨਹੀਂ ਹੈਗਾ। ਅਤੇ ਤੁਹਾਨੂੰ ਯਾਰ ਚੰਗੀ ਤਰ੍ਹਾਂ ਪ੍ਰੈਕਟੀਕਲੀ ਸਮਝ ਆ ਸਕੇ ਇਹਦੇ ਲਈ ਨਾ ਮੈਂ ਇੱਕ Semen Straw ਕੱਢ ਲੈਣਾ ਸਿਲੰਡਰ ਦੇ ਵਿੱਚੋਂ। ਜੇ ਇੱਦਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਤਾਂ ਹੋ ਸਕਦਾ ਵੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਨਾ ਆਵੇ। ਆਪਣਾ ਤਾਂ ਵੀਰੇ 200-400 ਦਾ ਇੱਕ ਟੀਕਾ ਖਰਾਬ ਹੋ ਜਾਊਗਾ, ਚਲੋ ਕੋਈ ਚੱਕਰ ਨਹੀਂ ਗਾ, ਪਰ ਜੇ ਤੁਹਾਨੂੰ ਪ੍ਰੈਕਟੀਕਲੀ ਦੱਸਾਂਗੇ ਤਾਂ ਇਹਦੇ ਨਾਲ ਹਜ਼ਾਰਾਂ ਹੀ ਪਸ਼ੂ ਪਾਲਕ ਵੀਰ ਇਸ ਧੋਖਾਧੜੀ ਦਾ ਜਿਹੜਾ ਸ਼ਿਕਾਰ ਹੋਣ ਉਹ ਬਚ ਜਾਣਗੇ। ਤਾਂ ਤੁਹਾਡੇ ਲਈ ਵੀਰੇ ਇੱਕ ਆਪਾਂ Semen Straw ਕੱਢਿਆ ਆਪਣੇ ਸਿਲੰਡਰ ਦੇ ਵਿੱਚੋਂ, ਡੈਨਮਾਰਕ ਦਾ ਇੰਪੋਰਟਡ Straw ਆ ਇਹ। ਇੰਪੋਰਟਡ ਆਪਾਂ ਇਸ ਕਰਕੇ ਕੱਢਿਆ ਗਾ ਕਿਉਂਕਿ ਸਭ ਤੋਂ ਵੱਧ ਠੱਗੀ ਇਹਨਾਂ ਦੇ ਵਿੱਚ ਹੀ ਚੱਲਦੀ ਆ। ਅਤੇ ਸਿਲੰਡਰ ਆਪਾਂ ਪਾਸੇ ਰੱਖ ਦਿੰਦੇ ਹਾਂ। ਹੁਣ ਇਹਦੇ ਵਿੱਚ ਤੁਸੀਂ ਆਪਣੀ ਵੀਡੀਓ ਦੇ ਥਰੂ ਦੇਖਦੇ ਹੋਵੋਗੇ, ਆਪਾਂ ਜਰਸੀ ਨਸਲ ਦਾ Straw ਕੱਢਿਆ ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਲਿਖਿਆ ਹੋਇਆ JY, ਜਿਹਦਾ ਮਤਲਬ ਜਰਸੀ। ਇਹਦੋਂ ਅੱਗੇ ਬੁੱਲ ਦਾ ਨੰਬਰ ਹੈਗਾ ਜਿਹੜਾ ਟੈਗ ਨੰਬਰ 50063, ਫਿਰ JY jersey ਲਿਖਿਆ ਹੋਏਗਾ। ਅੱਗੇ ਜਿਹੜੀ Semen Bank ਦੇ ਵਿੱਚ ਬਣ ਰਿਹਾ ਗਾ, ਇਹਨਾਂ ਦੇ ਅਲੱਗ-ਅਲੱਗ ਕਹਿ ਲਈਏ ਵੀ ਸ਼ੈੱਡ ਬਣੇ ਹੋਏ ਆ। ਜਿਵੇਂ ਮੰਨ ਲਓ ਕੋਈ ਹਿਸਾਰ ਹੋ ਗਿਆ, ਕੋਈ ਕੇਰਲਾ ਹੋ ਗਿਆ, ਐਗਜਾਮਪਲ ਦੇ ਤੌਰ 'ਤੇ ਦੱਸ ਰਿਹਾ ਗਾ। ਵੈਸੇ ਇਹ ਗੁਜਰਾਤ ਦੀ ਕੰਪਨੀ ਆ SAG, ਜਿਹੜੀ ਡੈਨਮਾਰਕ ਦਾ ਸੀਮਨ ਇੰਪੋਰਟ ਕਰਾਉਂਦੀ ਆ। ਤਾਂ RHR ਆ ਜਿਹੜਾ ਉਹ Semen Bank ਦਾ ਨਾਂ ਗਾ। ਇਹਦੋਂ ਅੱਗੇ ਬੈਚ ਨੰਬਰ ਆ ਗਿਆ ਜਿਹੜਾ 2E ਲਿਖਿਆ ਹੋਇਆ ਗਾ। ਇਹਦੋਂ ਅੱਗੇ ਇੱਕ ਚੀਜ਼ ਮੈਂਸ਼ਨ ਕੀਤੀ ਹੋਈ ਆ 10096। ਜਿਹੜਾ ਇਹ 10096 ਆ, ਇਹ ਜਿਹੜਾ ਤੁਸੀਂ ਬੁੱਲ ਦਾ ਟੀਕਾ ਭਰਾ ਰਹੇ ਆ ਉਹਦੀ ਮਾਂ ਦਾ ਰਿਕਾਰਡ ਆ। ਇਹਦੋਂ ਅੱਗੇ ਤੁਸੀਂ ਦੇਖ ਸਕਦੇ ਹੋ ਡੈਨਮਾਰਕ ਲਿਖਿਆ ਹੋਇਆ। ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਵੀ ਇਹ ਜਿਹੜਾ Semen Straw ਇਹ ਡੈਨਮਾਰਕ ਕੰਪਨੀ ਦਾ ਗਾ, ਬਾਹਰਲੇ ਦੇਸ਼ ਦਾ। ਇਹਦੋਂ ਅੱਗੇ ਮਸਟੈਂਗ ਲਿਖਿਆ ਹੋਇਆ ਗਾ, ਮਸਟੈਂਗ ਇਹ ਬੁੱਲ ਦਾ ਨਾਂ ਗਾ। ਇਹਦੋਂ ਅੱਗੇ ਚੀਜ਼ ਨੋਟ ਕਰੋ ਤੁਸੀਂ SAG, ਇਹ ਕੰਪਨੀ ਦਾ ਨਾਂ ਆ ਗਿਆ। ਅਤੇ ਹੁਣ ਬਹੁਤੇ ਕਿਸਾਨ ਭਰਾ ਇਹ ਸੋਚਦੇ ਹੋਣਗੇ ਵੀ ਜਿਹੜਾ ਬੰਦਾ ਨਕਲੀ ਸੀਮਨ ਬਣਾਊਗਾ ਉਹ ਆਹ ਵਾਲਾ Straw ਨਾਲ ਲਿਜਾ ਕੇ ਕਿਸੇ ਵੀ Semen Bank 'ਚੋਂ ਬਣਾ ਸਕਦਾ, ਜਿਵੇਂ ਕਿ ਅੱਜ ਕੱਲ੍ਹ ਚੱਲੀ ਜਾਂਦਾ ਗਾ। ਪਰ ਨਹੀਂ, ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਨਜ਼ਰ ਆਉਂਦੀ ਹੋਊਗੀ, ਇਹਦੇ ਲਾਸਟ ਦੇ ਉੱਪਰ 1 2 3 4 5 6, 6 ਅੱਖਰ ਲਿਖੇ ਹੋਏ ਆ। ਇਹ ਸੀਮਨ ਦਾ ਕੋਡ ਹੁੰਦਾ ਗਾ, ਜਿਹਦੇ ਥਰੂ ਆਪਾਂ ਕੰਪਨੀ ਨੂੰ ਮੈਸੇਜ ਭੇਜ ਕੇ ਇਹ ਚੀਜ਼ ਪਤਾ ਕਰ ਸਕਦੇ ਹਾਂ ਬਈ ਇਹ Semen Straw ਸਾਡਾ ਅਸਲੀ ਹੈ ਕਿ ਨਹੀਂ। ਹੁਣ ਜਿਹੜਾ 6 ਅੱਖਰਾਂ ਦਾ ਕੋਡ ਆ, ਇਹ ਆਪਾਂ ਤੁਹਾਡੇ ਸਾਹਮਣੇ ਲਾਈਵ ਦੇ ਵਿੱਚ ਕੰਪਨੀ ਨੂੰ ਭੇਜਾਂਗੇ। ਇਹ ਤੋਂ ਬਾਅਦ ਕੰਪਨੀ ਆਪਾਂ ਨੂੰ ਇਮੀਡੀਏਟਲੀ 2-4 ਸਕਿੰਟ ਦੇ ਵਿੱਚ ਮੈਸੇਜ ਕਰਕੇ ਦੱਸ ਦੂਗੀ ਵੀ ਇਹ ਸੀਮਨ ਅਸਲੀ ਹੈਗਾ ਜਾਂ ਨਕਲੀ ਆ। ਆਜੋ ਫਿਰ ਇਹੀ ਦੇਖਦੇ ਹਾਂ। ਪਹਿਲਾਂ ਤੁਹਾਡੇ Semen Straw ਦੇ ਉੱਪਰ ਜਿਹੜੇ ਲਾਸਟ ਵਾਲੇ 6 ਅੱਖਰ ਲਿਖੇ ਹੋਏ ਆ, ਇਹ 6 ਅੱਖਰਾਂ ਨੂੰ ਲਿਖ ਕੇ ਆਪਾਂ ਕੰਪਨੀ ਦੇ ਆਹ ਵਾਲੇ ਨੰਬਰਾਂ 'ਤੇ ਮੈਸੇਜ ਕਰ ਦੇਣਾ ਜਿਹੜੇ ਜਿਹੜੇ ਤੁਹਾਡੇ ਫੋਨ ਦੀ ਡਿਸਪਲੇ ਦੇ ਉੱਪਰ ਚੱਲ ਰਹੇ ਆ। ਜਦੋਂ ਹੀ ਇਹ 6 ਅੱਖਰ ਲਿਖ ਕੇ ਕੰਪਨੀ ਨੂੰ ਮੈਸੇਜ ਕਰਾਂਗੇ, ਤੇ ਤੁਸੀਂ ਦੇਖ ਸਕਦੇ ਹੋ ਨਾਲ ਲੱਗਵਾਂ ਆਪਾਂ ਨੂੰ ਕੰਪਨੀ ਨੇ ਇੱਕ ਹਿੰਦੀ ਦੇ ਵਿੱਚ ਮੈਸੇਜ ਭੇਜਤਾ ਕਿ ਸਾਡਾ ਅਸਲੀ Semen Straw ਗਾ। ਤੇ ਜਦੋਂ ਹੀ ਤੁਹਾਡਾ ਡਾਕਟਰ ਸੀਮਨ ਨੂੰ ਕੱਢ ਕੇ ਪਾਣੀ ਦੇ ਵਿੱਚ ਸਿੱਟਦਾ ਗਾ, ਤਾਂ 30 ਸਕਿੰਟ ਆਪਾਂ ਇਹ ਟੀਕਾ ਪਾਣੀ ਦੇ ਵਿੱਚ ਰੱਖਣਾ ਹੁੰਦਾ। ਤੇ ਇਹਨਾਂ 30 ਸਕਿੰਟਾਂ ਦੇ ਵਿੱਚ ਆਪਾਂ ਆਹ ਤਰੀਕਾ ਵਰਤ ਕੇ ਇਹ ਪਤਾ ਕਰ ਸਕਦੇ ਹਾਂ ਵੀ ਆਪਾਂ ਜਿਹੜਾ ਟੀਕਾ ਭਰਾਉਣ ਲੱਗੇ ਇਹ ਅਸਲੀ ਆ ਜਾਂ ਨਕਲੀ ਆ। ਤੇ ਇਹ ਜਿਹੜੀ ਸੀਮਨ ਨੂੰ ਜਾਂਚ ਕਰਨ ਵਾਲੀ ਟ੍ਰਿਕ ਆ, ਇਹ ਸਿਰਫ ਉਹਨਾਂ ਟੀਕਿਆਂ 'ਤੇ ਹੀ ਵਰਕ ਕਰੂਗੀ ਜਿਹੜੀ SAG ਸੈਕ ਕੰਪਨੀ ਬਣਾਉਂਦੀ ਆ। ਦੂਜੇ ਟੀਕਿਆਂ 'ਤੇ ਇਹ ਵਾਲੀ ਟ੍ਰਿਕ ਨੇ ਵਰਕ ਨਹੀਂ ਕਰਨਾ ਗਾ। ਤੇ ਹੁਣ ਬਾਹਲੇ ਕਿਸਾਨ ਭਰਾਵਾਂ ਨੇ ਕਹਿਣਾ, ਖਾਸ ਕਰਕੇ ਮੱਝਾਂ ਵਾਲਿਆਂ ਨੇ, ਵੀ ਅਸੀਂ ਤਾਂ ਟੀਕੇ ਹੀ ਪ੍ਰਾਈਵੇਟ ਝੋਟਿਆਂ ਦੇ ਵਰਤਦੇ ਆ, ਉਹਨਾਂ ਦਾ ਕਿਵੇਂ ਪਤਾ ਕਰੀਏ? ਉਹਨਾਂ ਦੀ ਜਾਣਕਾਰੀ ਵੀਰੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਤਾਂ ਮਿਲੂਗੀ ਜੇਕਰ ਆਪਣੀ ਅੱਜ ਵਾਲੀ ਵੀਡੀਓ ਨੂੰ ਤੁਸੀਂ ਪੂਰਾ ਪਿਆਰ ਦਿੰਦੇ ਆ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ। ਤੇ ਜੇ ਆਪਣੀ ਵੀਡੀਓ 'ਤੇ ਚੰਗੇ ਵਿਊ ਆ ਗਏ, ਫਿਰ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਪ੍ਰਾਈਵੇਟ ਝੋਟਿਆਂ ਦੇ ਸੀਮਨ ਦੀ ਜਾਂਚ ਕਰਨੀ ਆ ਅਸਲੀ ਨਕਲੀ ਦੀ, ਉਹ ਜਾਂਚ ਕਿਵੇਂ ਕਰਨੀ ਆ। ਤਾਂ ਤੁਹਾਡਾ ਵੀਰੇ ਇੱਕ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਮੂਹਰੇ ਵੀ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਬਈ ਅਗਲਾ ਪਾਰਟ ਆਪਾਂ ਲੈ ਕੇ ਆਈਏ ਜਾਂ ਫਿਰ ਨਾ ਲੈ ਕੇ ਆਈਏ। ਇਹ ਵੀਰੇ ਹੁਣ ਤੁਹਾਡੇ ਹੱਥ ਆ, ਤੁਸੀਂ ਦੇਖ ਲਓ ਬਈ ਅਗਲਾ ਪਾਰਟ ਚਾਹੁੰਦੇ ਆ ਜਾਂ ਨਹੀਂ ਚਾਹੁੰਦੇਗੇ। ਤੇ ਵੀਡੀਓ ਦੀ ਆਪਾਂ ਇੱਥੇ ਹੀ ਐਂਡ ਹੀ ਕਰਦੇ ਆ। ਧੰਨਵਾਦ ਸਾਰੇ ਭਰਾਵਾਂ ਦਾ। ਤੇ ਇੱਕ ਹੁਣ ਕਈ ਭਰਾ ਇਹ ਨਾ ਕਹਿਣ ਬਈ ਖਾਈ ਇਹਨੇ ਜਿਹੜਾ ਟੀਕਾ ਕੱਢਿਆ ਸੀਗਾ ਵੀ ਇਹ ਤੋਂ ਬਾਅਦ ਸਿਲੰਡਰ 'ਚ ਪਾ ਦੇਣਾ। ਤੇ ਆਹ ਤੁਹਾਡੇ ਸਾਹਮਣੇ ਵੀਰੇ ਲਾਈਵ ਦੇ ਵਿੱਚ ਜਿਹੜਾ ਟੀਕਾ ਆਪਾਂ ਭੰਨਣ ਲੱਗੇ ਆ।
ਤੇ ਆਹ ਤੁਸੀਂ ਦੇਖ ਸਕਦੇ ਹੋ ਵੀਰੇ, ਜਿਹੜਾ ਆਪਾਂ ਟੀਕਾ ਕੱਢਿਆ ਸੀਗਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਭੰਨ ਕੇ ਆਪਾਂ ਨਾਲੀ 'ਚ ਸਿੱਟ ਦੇਣਾ ਗਾ। ਇਹ ਨਹੀਂ ਹੈਗਾ ਵੀ ਵੀਡੀਓ ਬਣਾਉਣ ਦੇ ਲਈ ਟੀਕਾ ਕੱਢਿਆ ਤੇ ਬਾਅਦ 'ਚ ਸਿਲੰਡਰ 'ਚ ਪਾ ਲਾਂਗੇ। ਆਹ ਮਾਰਿਆ ਨਾਲੀ 'ਚ ਚਲਾ ਕੇ।